ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਕਰ ਦਿਓ ਸਬਸਕ੍ਰਾਈਬ, ਕਰ ਲਓ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਵਾਸਤੇ ਆਪਾਂ ਚੰਗੀਆਂ ਤੋਂ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਰਹੀਏ। ਅੱਜ ਆਪਣੇ ਖੁਦ ਦੇ ਘਰੋਂ ਹੀ ਆ, ਕੱਲ੍ਹ ਦੀ ਸੂਈ ਵੀ ਆ, ਦੋ ਚਵਾਈਆਂ ਕੱਲ੍ਹ ਹੋ ਗਈਆਂ, ਇੱਕ ਚਵਾਈ ਅੱਜ ਤੜਕੇ ਹੋ ਗਈ, ਵਿਹਲੀ ਪੂਰੀ ਕਰੀ ਨਹੀਂ ਵੀਰੇ ਹਜੇ। ਤੀਜਾ ਸੂਆ ਝੋਟੀ ਆ ਗਈ, ਮਗਰ ਆ ਗਿਆ ਮੇਲ ਗਾਵ ਕੱਟਾ। ਤੇ ਆ ਤੁਹਾਨੂੰ ਮੈਂ ਦਿਖਾਉਣਾ ਇਹਦਾ ਨਾੜੂਆ ਜਮਾ ਨਾਲ ਗਿੱਲਾ ਜਮਾ। ਤੇ ਆ ਫੇਸ ਕੁਆਲਿਟੀ ਕਰ ਲਓ ਚੈੱਕ, ਆ ਕਰ ਲਓ ਥਣਾਂ ਦੀ ਬਣਾਵਟ ਦੀ ਚੈੱਕ। ਧਾਰ ਧੂਰ ਪੂਰੀ ਪੋਲੀ ਆ, ਬੱਚੇ ਨਾਲ ਤੁਹਾਡੀ ਕਰਾਉਣੀ ਆ ਗੱਲਬਾਤ। ਆ ਜਾ ਪੁੱਤ।
Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਹੋਰ ਮੱਝਾਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਪੁੱਤ, ਜਿਹੜੀ ਆਪਾਂ ਪਰਸੋਂ ਪਾਈ ਸੀ ਵੀਡੀਓ, ਵਿਕ ਗਈ ਝੋਟੀ ਉਹਦੀ?
ਹਾਂ ਬਈ, ਉਹ ਤਾਂ ਨਾਲ ਦੀ ਨਾਲ ਹੀ ਵਿਕ ਗਈ ਸੀਗੀ।
ਫੋਨ ਬਹੁਤ ਆਉਂਦੇ ਆ।
ਹਾਂਜੀ।
ਤੇ ਅੱਜ ਝੋਟੀ ਦੀ ਕੀ ਡਿਟੇਲ ਹੈ ਇਹਦੀ?
ਇਹ ਬਈ ਝੋਟੀ ਤੀਜਾ ਸੂਆ ਸੂਈ ਆ।
ਹਾਂ।
ਇਹ ਬਈ ਕੱਲ੍ਹ ਦੀ ਸੂਈ ਵੀ ਆ।
ਠੀਕ ਆ, ਠੀਕ ਆ।
ਇਹਦੇ ਥੱਲੇ ਵੀ 9 ਲੀਟਰ ਦਾ ਬੋਲਾ ਜਮਾ।
9-10 ਲੀਟਰ ਵਿਹਲੀ ਤਾਂ ਆਪਾਂ ਅੱਜ ਤੜਕੇ ਵੀ ਨਹੀਂ ਕਰੀ ਪੂਰੀ ਇਹ। ਬੋਲਾ ਤੇਰਾ ਤੇ ਨੰਬਰ ਬੋਲੋ ਪੁੱਤ।
ਬਈ ਨਾਮ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਬੁਰਜ।
ਠੀਕ ਆ ਪੁੱਤ।
ਨੰਬਰ ਵੀ 9871823917।
ਠੀਕ ਆ, ਤੇ ਖੋਲੋ ਇਹਨੂੰ, ਕੱਢੋ ਬਾਹਰ ਨੂੰ। ਸੀਲ ਸੂਲ ਪੂਰੀ ਆ?
ਹਾਂਜੀ।
ਠੀਕ ਆ। ਆ ਦੇਖੋ ਭੀਸ਼ੂ। ਚਲੋ ਜੀ, ਆਹ ਦੇਖੋ ਵੀਰੇ, ਫੇਸ ਕਰ ਲਓ ਚੈੱਕ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਤੇ ਆਹ ਸਾਈਡ ਤੋਂ ਮਿਲਕ ਵੇਨ ਚੈੱਕ ਕਰ ਲਓ ਤੇ ਥੱਲੇ ਤੋਂ ਲੇਵਾ ਦੇ ਖਬਰਦਾਰ ਆ ਪੂਰੀ ਲੇਵੇ ਦੀ, ਪੂਰੀ ਚੰਗੀ। ਹੌਲੀ ਤੋਰਿਆ ਕਰ ਪੁੱਤ ਮਾੜੀ ਜਿਹੀ। ਆਹ ਦੇਖੋ ਜੀ, ਇਧਰੋਂ ਥਣ ਦੇਖ ਲਓ, ਪੂਰੀ ਵਧੀਆ, ਇੱਕ ਨੰਬਰ, ਫੇਸ ਕੁਆਲਿਟੀ ਪੂਰੀ ਚੰਗੀ ਤੇ ਥਣਾਂ ਦੀ ਬਣਾਵਟ ਬਹੁਤ ਵਧੀਆ ਵੀਰੇ। ਇੱਕ ਨੰਬਰ ਝੋਟੀ ਹੈਗੀ, ਤੀਜਾ ਸੂਆ ਆ ਗਿਆ। ਤੇ ਆਹ ਤੁਹਾਨੂੰ ਮਗਰ ਤੋਂ ਮੈਂ ਫੇਰ ਲੇਵਾ ਚੈੱਕ ਕਰਾ ਦਿੰਦਾ, ਤਾਂਹ ਤੋਂ ਲੈ ਕੇ ਥੱਲੇ ਤਾਈਂ ਐਂ ਪਿਆ ਲੇਵਾ। ਕੱਲ੍ਹ ਦੀ ਸੂਈ ਵੀ ਆ, ਤਿੰਨ ਚਵਾਈਆਂ ਹੋਈਆਂ ਵਾ, ਤੀਜੀ ਚਵਾਈ ਆਪਾਂ ਹੁਣ ਕਰ ਰਹੇ ਆ। ਆਹ ਦੇਖੋ, ਇਧਰੋਂ ਦੇਖ ਲਓ, ਮਿਲਕ ਵੇਨ ਦੇਖੋ ਪੂਰੀ ਵਧੀਆ ਰੜਕਦੀ ਆ। ਤੇ ਹੁਣ ਤੁਹਾਨੂੰ ਆਪਾਂ ਚਵਾਈ ਕਰਕੇ ਦਿਖਾਵਾਂਗੇ, ਜਿੰਨਾ ਕੁ ਹੈਗਾ ਦੁੱਧ ਤੁਹਾਡੇ ਸਾਹਮਣੇ ਆ ਜਾਊਗਾ ਵੀਰੇ। ਬੱਚਾ ਚੋਂਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬੰਦ ਹੈ ਪੁੱਤ?
ਹਾਂਜੀ।
ਆਹ ਦੇਖ ਲਓ ਬੱਚਾ ਚੋਂਦਾ ਵੀਰੇ। ਚਵਾਈ ਤੁਹਾਨੂੰ ਕਰਕੇ, ਬੰਦ ਨਾ ਕਰੀ ਚੰਗਾ ਪੁੱਤ ਹੁਣ ਜਮਾ।
ਹਾਂਜੀ ਡੈਡੀ।
ਆਹ ਦੇਖੋ ਜੀ, ਬੱਚਾ ਆਪਾਂ ਬੰਨਤਾ। ਵਿਹਲੀ ਕਰ ਦਿਆਂਗੇ ਹੁਣ ਆਪਾਂ ਤੁਹਾਡੇ ਸਾਹਮਣੇ। ਆਹ ਦੇਖੋ, ਪਸਮਾ ਪਸਮੂ ਇੱਕ ਨੰਬਰ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਪੂਰੀ ਵਧੀਆ ਝੋਟੀ ਆ।
ਆਹ ਦਿਖਾ ਦੀ ਪੁੱਤ ਥਣ ਮਾੜੇ ਜਿਹੇ, ਦਿਸੀ ਜਾਂਦੇ?
ਹਾਂਜੀ।
ਆਹ ਦੇਖ ਲਓ ਵੀਰੇ ਪਸਮਾ ਤੇ ਆਹ ਬਾਲਟੀ ਖਾਲੀ ਦੇਖ ਲਓ। ਕਰਦੇ ਆ ਵੀਰੇ ਚਵਾਈ ਸ਼ੁਰੂ, ਦੇਖੀ ਚੱਲੋ। ਧੰਨਵਾਦ ਵੀਰੇ ਤੁਹਾਡਾ ਇੰਨਾ ਪਿਆਰ ਬਖਸ਼ਣ ਦੀ ਖਾਤਰ। ਪੂਰਾ ਵਧੀਆ। ਥੋੜੇ ਚਿਰ 'ਚ ਆਪਣੇ ਪਸ਼ੂ ਸੇਲ ਹੋ ਜਾਂਦੇ ਆ। ਸੂਈ ਸਵਾਈ ਆ ਵੀਰੇ, ਪੂਰੀ ਵਿਹਲੀ ਅੱਜ ਕਰਾਂਗੇ। ਆਹ ਮੂਹਰਲੇ ਥਣਾਂ ਦੀ ਚਵਾਈ ਆ, ਪਿਛਲਿਆਂ ਦੀ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਬੌਲਾ ਤੁਹਾਡੇ ਸਾਹਮਣੇ ਆ ਜੀ ਜਿੰਨਾ ਕੁ ਹੈਗਾ ਬੌਲਾ। ਆਹ ਦੇਖ ਲਓ, ਹਜੇ ਆ ਬਣਿਆ ਨਹੀਂ ਪੂਰਾ ਦੁੱਧ। ਲੈ ਲੈ, ਤੇ ਥੱਲੇ ਚਵਾਈ ਚਬੂਈ ਦੀ ਤਾਂ ਬਹੁਤ ਜ਼ਿਆਦਾ ਚੰਗੀ ਆ ਵੀਰੇ। ਵਧਾ ਦਿਆ ਕਰੋ ਮਾਨ, ਕਰ ਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਮਾੜਾ ਲੱਗਦਾ ਮਾੜਾ ਕਰਿਆ ਕਰੋ, ਚੰਗਾ ਲੱਗਦਾ ਚੰਗਾ ਕਰਿਆ ਕਰੋ। ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਥੋੜ੍ਹੀਆਂ ਜਿਹੀਆਂ ਧਾਰਾਂ ਆਪਾਂ ਜ਼ਰੂਰ ਛੱਡਾਂਗੇ, ਮੂਹਰਲਿਆਂ 'ਚ ਵੀ ਮਗਰਲਿਆਂ 'ਚ ਵੀ। ਆਹ ਦੇਖੋ ਚਵਾਈ, ਨਲਕੇ ਵਰਗੀ ਚਵਾਈ ਆ ਵੀਰੇ। ਕਰੀ ਚੱਲਿਓ ਚੈੱਕ ਐਂਡ ਤਾਈਂ। ਧੋਖਾ ਨਹੀਂ ਵੀਰੇ ਆਪਾਂ ਕਿਸੇ ਨਾਲ ਵੀ ਕਰਦੇ, ਨਾ ਕਿਤੇ ਕੀਤਾ। ਚੰਗੇ ਚੰਗੇ ਪਸ਼ੂ ਤੁਹਾਡੀ ਖਾਤਰ ਲੈ ਕੇ ਆਉਂਦੇ ਰਵਾਂਗੇ ਵੀਰੇ, ਕੋਈ ਗੱਲ ਨਹੀਂ। ਚੰਗੇ ਤੋਂ ਚੰਗਾ ਪਸ਼ੂ ਤੁਹਾਡੀ ਖਾਤਰ ਲੈ ਕੇ ਆਉਂਦੇ ਰਵਾਂਗੇ। ਬੱਚੇ ਨੂੰ ਆਪਾਂ ਜ਼ਰੂਰ ਛੱਡਾਂਗੇ ਮਗਰੋਂ। ਤੇ ਚਵਾਈ ਦਾ ਅੰਤ ਹੀ ਕੋਈ ਨਹੀਂ ਵੀਰੇ, ਇੰਨੀ ਚੰਗੀ ਬੌਲਾ। ਬੱਚੇ ਦਾ ਨਾੜੂਆ ਤੁਹਾਨੂੰ ਦਿਖਾ ਦਾਂਗਾ ਮੈਂ। ਦੇਖੋ ਤਾਂ ਬੱਚਾ ਝੋਲੇ ਪਾਉਂਦੀ ਐ ਆਉਂਦੀ ਆ ਵਰਦੀ। ਪਸ਼ੂ ਦੀ ਸ਼ਾਰਟੇਜ ਬਹੁਤ ਚੱਲ ਰਹੀ ਆ ਵੀਰੇ, ਮਿਲ ਹੀ ਨਹੀਂ ਰਿਹਾ ਪਸ਼ੂ। ਚਲ ਆਪਣੇ ਤਾਂ ਲਿੰਕ ਹੈਗੇ, ਭਾਲ ਭੂਲ ਲੈਂਦੇ ਆ ਪਿੰਡਾਂ ਚੋਂ। ਕਰੀ ਚੱਲਿਓ ਚੈੱਕ, ਬਣੇ ਰਹੋ ਵੀਡੀਓ ਨਾਲ ਐਂਡ ਤਾਈਂ, ਛੱਡ ਕੇ ਨਾ ਜਾਇਓ। ਚੰਗੇ ਹੀ ਆ ਵੀਰੇ, ਬੌਲਾ ਹੈਗਾ 9-10 ਕਿਲੋ ਬੌਲਾ ਵੀਰੇ ਆਰਾਮ ਨਾਲ। ਹੁਣ ਕੱਢ ਕੇ ਹੋ ਗਈ ਆਪਾਂ ਨੂੰ ਤਸੱਲੀ। ਕਿਲੋ ਖੰਡ ਕੁ ਆਪਾਂ ਜ਼ਰੂਰ ਛੱਡਾਂਗੇ ਬੱਚੇ ਨੂੰ। ਤੇ ਆਹ ਦਿਖਾ ਦੇ ਪੁੱਤ, ਮੈਂ ਬੱਚਾ ਛੱਡ ਰਿਹਾ, ਬੰਦ ਨਾ ਕਰੀਂ। ਠੀਕ ਆ ਵੀਰੇ, ਬੱਚਾ ਮੈਂ ਛੱਡ ਰਿਹਾ, ਬੱਚੇ ਨੂੰ ਕਿਲੋ ਦੁੱਧ ਆਪਾਂ ਜ਼ਰੂਰ ਛੱਡਾਂਗੇ। ਆਹ ਦੇਖੋ ਵੀਰੇ। ਉੱਠ ਲਾ। ਹੋਰ ਵੀਰੇ, Dhillon dairy Farm ਦੇਖਣ ਆਏ ਦਾ ਸਾਰਿਆਂ ਦਾ ਐਂਡ ਤਾਈਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।